ਆਪਣੇ ਘਰੇ ਕਿਸੇ ਬੰਦੇ ਨੂੰ ਨਾ ਮਰਵਾ ਲਿਓ 1000-1200 ਰੁਪਏ ਪਿੱਛੇ, ਤਾਂ ਸ਼ਾਇਦ ਉਹ ਹਾਰਟ ਅਟੈਕ ਨਾਲ ਮਰ ਜਾਂਦਾ। ਆਹ ਦੇਖੋ, ਆਹ ਮਸ਼ੀਨ ਦੀ ਕਰਤੂਤ ਤੁਹਾਡੇ ਸਾਹਮਣੇ ਆ, ਜਿਹੜਾ ਵੀ ਕੁਛ ਹੈਗਾ, ਆਪਾਂ ਕੋਈ ਝੂਠ ਨਹੀਂ ਬੋਲਦੇ। 461, ਕੱਲ੍ਹ ਇਸ ਨੇ ਮੇਰਾ ਦਿਖਾਇਆ ਸੀ 570। ਆਹ ਕੰਪਨੀ ਦਾ ਨਾਮ ਦਿਖਾ ਦਿਓ ਕਿਹੜੀ ਹੈ ਇਹ। ਤੁਹਾਨੂੰ ਜੇ ਯਕੀਨ ਨਹੀਂ ਆਉਂਦਾ, ਮੈਂ ਜਾ ਕੇ ਲਾਈਵ ਵੀ ਦਿਖਾ ਦਿੰਦਾ ਵੀ ਮੇਰਾ ਹੁਣ ਬਲੱਡ ਸ਼ੂਗਰ ਇੰਨਾ ਆਏਗਾ। ਹਾਂਜੀ ਦੋਸਤੋ, ਅੱਜ ਤੁਹਾਡੇ ਸਾਹਮਣੇ ਲਾਈਵ ਟੈਸਟ ਦਿਖਾ ਰਿਹਾ। ਕੱਲ੍ਹ ਮੇਰੇ ਨਾਲ ਜਿਹੜੀ ਹੋਈ ਆ, ਖੁਦਾ ਨਾ ਖਾਸਤਾ ਕਿਸੇ ਹੋਰ ਨਾਲ ਹੁੰਦੀ ਨਾ, ਤਾਂ ਸ਼ਾਇਦ ਉਹ ਹਾਰਟ ਅਟੈਕ ਨਾਲ ਮਰ ਜਾਂਦਾ। ਆਹ ਦੇਖੋ, ਆਹ ਮਸ਼ੀਨ ਦੀ ਕਰਤੂਤ ਤੁਹਾਡੇ ਸਾਹਮਣੇ ਆ, ਜਿਹੜਾ ਵੀ ਕੁਛ ਹੈਗਾ, ਆਪਾਂ ਕੋਈ ਝੂਠ ਨਹੀਂ ਬੋਲਦੇ। 461, ਕੱਲ੍ਹ ਇਸ ਨੇ ਮੇਰਾ ਦਿਖਾਇਆ ਸੀ 570, ਤੇ ਜਦੋਂ ਮੈਂ ਉਹਦੇ ਕੋਲੇ ਜਾ ਕੇ ਚੈੱਕ ਕਰਵਾਇਆ ਤਾਂ ਸਾਲਾ ਟੋਟਲੀ ਮੇਰਾ 428 ਆਇਆ ਸੀਗਾ। 428, ਉਹ ਵੀ ਇੱਕ ਮਿੱਠੇ ਗਲਾਸ ਦਾ ਦੁੱਧ ਭਰ ਕੇ ਪੀ ਕੇ ਗਿਆ ਸੀਗਾ ਤਾਂ 428 ਆਇਆ ਸੀ। It mean ਜੇ ਅੱਜ 461 ਕਹਿ ਰਿਹਾ ਤਾਂ ਇਹਦਾ ਜ਼ਿਆਦਾ ਨਹੀਂ 300 ਹੋਣਾ ਮੇਰਾ ਅਸਲਾ। ਬਾਈ ਬਣ ਕੇ ਕਿਸੇ ਹੋਰ ਨੂੰ ਨਾ ਮਰਵਾ ਦਿਓ। ਮੈਂ ਤਾਂ ਚਲੋ ਫੌਜੀ ਬੰਦਾ ਸੀ, ਝੱਲ ਗਿਆ, ਮੈਂ ਤਾਂ ਲੱਗਿਆ ਤੋੜਨ ਇਹ। ਜੇ ਤੁਹਾਡੇ ਕੋਲੇ ਵੀ ਹੈਗੀ ਆ ਤਾਂ ਤੋੜ ਦਿਓ ਇਹਨੂੰ, ਆਪਣੇ ਘਰੇ ਕਿਸੇ ਬੰਦੇ ਨੂੰ ਨਾ ਮਰਵਾ ਲਿਓ ਆਹ ਸਾਲਾ 1000-1200 ਰੁਪਏ ਪਿੱਛੇ। ਇਹਨਾਂ ਦੀ ਐਸੀ ਦੀ ਤੈਸੀ। ਆਹ ਕੰਪਨੀ ਦਾ ਨਾਮ ਦਿਖਾ ਦਿਓ ਕਿਹੜੀ ਹੈ ਇਹ। ਤੁਹਾਨੂੰ ਜੇ ਯਕੀਨ ਨਹੀਂ ਆਉਂਦਾ, ਮੈਂ ਜਾ ਕੇ ਲਾਈਵ ਵੀ ਦਿਖਾ ਦਿੰਦਾ ਵੀ ਮੇਰਾ ਹੁਣ ਬਲੱਡ ਸ਼ੂਗਰ ਇੰਨਾ ਆਏਗਾ। ਜੇ ਮੇਰੀ ਜਗ੍ਹਾ ਕੋਈ ਹੋਰ ਹੁੰਦਾ, ਹੁਣ ਉਹ ਸ਼ਾਇਦ ਖਤਮ ਹੋਇਆ ਹੁੰਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਆਹ ਕੰਜਰਾਂ ਕੋਲ ਪਹੁੰਚ ਜੇ ਵੀ ਜਿਹੜੇ ਇਹ ਕਰਦੇ ਨੇ, ਮਸ਼ੀਨਾਂ ਬਣਾ ਕੇ ਲੋਕਾਂ ਨੂੰ ਠੱਗੀ ਜਾਂਦੇ ਨੇ ਇਹ। ਬਾਈ ਬਣ ਕੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।